ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਦੇਖੋ, ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ ਆਪਾਂ ਇੱਦਾਂ ਦੇ ਇਨਸਾਨ ਦੇਖਦੇ ਹਾਂ ਜਿਹੜੇ ਬਹੁਤ ਹੰਕਾਰ ਕਰਦੇ ਆ ਕਿ ਵੀ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰ ਲਈ ਆ, ਹੈ ਨਾ। ਦੇਖੋ ਜੀ, ਜਦੋਂ ਇਨਸਾਨ ਦੀ ਤਰੱਕੀ ਹੋ ਜਾਂਦੀ ਆ ਤਾਂ ਉਹ ਫਿਰ ਮਤਲਬ ਕਿ ਦੇਖੋ ਖੁਸ਼ੀ ਤਾਂ ਹੁੰਦੀ ਆ, ਖੁਸ਼ੀ ਕਰਨਾ ਵੱਖਰੀ ਗੱਲ ਆ, ਲੇਕਿਨ ਸਾਨੂੰ ਹੈ ਨਾ ਆਪਣਾ ਮਤਲਬ ਕਿ ਆਪਣੀ ਡਾਊਨ ਟੂ ਅਰਥ ਰਹਿਣਾ ਚਾਹੀਦਾ। ਵੀ ਮਤਲਬ ਵੀ ਇੱਦਾਂ ਨਹੀਂ ਹੈਗਾ ਕਿ ਵੀ ਤੁਸੀਂ ਜੀ ਚਲੋ ਬਹੁਤ ਮਿਹਨਤ ਕੀਤੀ ਆ ਇੱਥੋਂ ਤੱਕ ਪਹੁੰਚਣ ਲਈ, ਹੈ ਨਾ, ਕਰੋੜਾਂ ਦੇ ਵਿੱਚ ਜਦੋਂ ਤੁਸੀਂ ਚਲੇ ਜਾਂਦੇ ਹੋ ਜਾਂ ਤੁਹਾਡੇ ਕੋਲ ਬਹੁਤ ਮਹਿਲ, ਗੱਡੀਆਂ, ਸਾਰਾ ਕੁਛ ਆ ਜਾਂਦਾ ਇਨਸਾਨ ਕੋਲੇ। ਦੇਖੋ, ਆਪਾਂ ਦੁਨੀਆ 'ਤੇ ਆਏ ਹਾਂ ਕੋਈ ਉਮੀਦ ਲੈ ਕੇ। ਉਮੀਦ ਆ ਜਿਹੜੀ ਇਨਸਾਨ ਦੀ, ਉਹ ਕਹਿੰਦੇ ਜਬ ਤੱਕ ਆਸ ਹੈ ਤਬ ਤੱਕ ਸਾਸ ਹੈ, ਹੈ ਨਾ। ਉਦੋਂ ਤੱਕ ਹੀ ਸਾਡੀ ਜ਼ਿੰਦਗੀ ਹੈ ਜਦੋਂ ਤੱਕ ਸਾਡੇ ਕੋਲ ਕੋਈ ਆਸ ਹੁੰਦੀ ਆ। ਅਤੇ ਜ਼ਿੰਦਗੀ ਨੂੰ ਜਿਉਣਾ ਵੀ ਚਾਹੀਦਾ, ਖੁਸ਼ ਹੋ ਕੇ ਜਿਉਣਾ ਚਾਹੀਦਾ, ਲੇਕਿਨ ਕਦੀ ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਜਾਂ ਕਦੀ ਵੀ ਸਾਨੂੰ ਮਾਣ ਨਹੀਂ ਕਰਨਾ ਚਾਹੀਦਾ ਕਿ ਪਤਾ ਨਹੀਂ ਮੇਰੇ ਕੋਲ ਇੰਨਾ ਪੈਸਾ ਆ ਗਿਆ ਕਿ ਮੈਂ ਤਾਂ ਦੁਨੀਆ ਤੋਂ ਜਾਣਾ ਨਹੀਂ। ਮੈਂ ਜੀ ਕਈ ਇੱਦਾਂ ਦੇ ਇਨਸਾਨ ਦੇਖੇ ਆ ਆਪਣੀ ਲਾਈਫ ਦੇ ਵਿੱਚ ਜਿਹੜੇ ਕਿ ਪੈਸਾ ਬਹੁਤ ਆ, ਮਤਲਬ ਕਿ ਉਹਨਾਂ ਕੋਲੇ ਸਭ ਕੁਛ ਆ, ਉਹ ਐਵੇਂ ਤਾਂ ਇੱਥੇ ਤੱਕ ਪਹੁੰਚੇ ਨਹੀਂ ਹੁੰਦੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੁੰਦੀ ਆ ਨਾ ਜ਼ਿੰਦਗੀ ਦੇ ਵਿੱਚ, ਪਰ ਉਹਨਾਂ ਵਿੱਚ ਕੋਈ ਹੰਕਾਰ ਨਹੀਂ ਹੁੰਦਾ ਕੋਈ। ਉਹਨਾਂ ਨੂੰ ਉਸ ਸਟੇਜ 'ਤੇ ਜਾ ਕੇ ਇੱਦਾਂ ਦੀ ਜਿੱਦਾਂ ਸਮਝ ਆ ਜਾਂਦੀ ਆ ਕਿ ਵੀ ਠੀਕ ਆ, ਸਾਡੇ ਕੋਲ ਸਾਰਾ ਕੁਛ ਹੈਗਾ, ਪਰ ਲੇਕਿਨ ਇਹ ਸਾਡੇ ਨਾਲ ਨਹੀਂ ਜਾਣਾ ਹੈਗਾ, ਹੈ ਨਾ। ਅਤੇ ਕਈ ਇਨਸਾਨ ਤਾਂ ਵਧੀਆ ਜ਼ਿੰਦਗੀ ਜੀ ਕੇ ਜਾਂਦੇ ਆ, ਤੁਰੇ ਫਿਰਦੇ ਚਲੇ ਜਾਂਦੇ ਆ, ਹੈ ਨਾ। ਕਈ ਵਿਚਾਰਿਆਂ ਨੂੰ ਹੋਸਪਿਟਲਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਆ ਜਦੋਂ ਆਖਰੀ ਪਹਿਰ ਦੇ ਵਿੱਚ, ਫਿਰ ਉਹਨਾਂ ਨੂੰ ਆਪਣਾ ਪਿਛਲਾ ਲਾਈਫ ਦਾ ਸਾਰਾ ਕੁਝ ਯਾਦ ਆਉਂਦਾ, ਉਹਨਾਂ ਦੀਆਂ ਸ਼ਿਕਵੇ ਸ਼ਿਕਾਇਤਾਂ ਪਰਮਾਤਮਾ ਦੇ ਨਾਲ, ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਉਹ ਨਹੀਂ ਦਿੱਤਾ, ਹੈ ਨਾ। ਸਾਰਾ ਕੁਛ ਮਤਲਬ ਬੰਦੇ ਦੇ ਮੂਹਰੇ, ਅੱਖਾਂ ਦੇ ਮੂਹਰੇ ਆਉਂਦਾ ਉਸ ਟਾਈਮ 'ਤੇ। ਇਸੇ ਤਰ੍ਹਾਂ ਜੀ ਮੈਂ ਤੁਹਾਨੂੰ ਹੈ ਨਾ ਇੱਕ ਸੱਚੀ ਜਿਹੜੀ ਮਤਲਬ ਕਿ ਗੱਲ ਆ ਉਹ ਸੁਣਾਉਂਦੀ ਆ, ਕਿੱਸਾ ਸੁਣਾਉਂਦੀ ਆ, ਸੱਚੀ ਗੱਲ ਆ ਇਹ। ਇਹ ਹੈਗੀ ਆ ਆਪਣੇ ਦੁਨੀਆ ਦੀ ਮਸ਼ਹੂਰ ਫੈਸ਼ਨ ਡਿਜ਼ਾਈਨਰ, ਲੇਖਿਕਾ ਵੀ ਰਹੀ ਆ ਉਹ, ਕ੍ਰਿਸਟਾ ਰੋਡਰੀਗਜ਼। ਅਤੇ ਉਹ ਹੀ ਉਦੋਂ ਦੀਆਂ ਉਹਦੀਆਂ ਲਿਖਤਾਂ ਨੇ, ਉਹਨੇ ਉਦੋਂ ਨਾ ਕਈ ਗੱਲਾਂ ਲਿਖੀਆਂ ਸੀ ਜਦੋਂ ਨਾ ਉਹਨੂੰ ਕੈਂਸਰ ਹੋ ਗਿਆ ਸੀਗਾ। ਉਹ ਹੋਸਪਿਟਲ ਦੇ ਵਿੱਚ ਮਤਲਬ ਕਿ ਪਈ ਸੀਗੀ, ਇਲਾਜ ਕਰਾਉਂਦੀ ਸੀਗੀ, ਲਾਸਟ ਸਟੇਜ ਸੀਗੀ ਉਹਦੀ ਉਦੋਂ। ਉਦੋਂ ਉਹਨੇ ਮਤਲਬ ਕਿ ਲੋਕਾਂ ਨੂੰ ਦੱਸਣ ਲਈ ਕਿ ਇਸ ਟਾਈਮ ਮੈਂ ਕੀ ਫੀਲ ਕਰਦੀ ਹਾਂ, ਕੀ ਆ ਹੈ ਨਾ, ਕਿ ਪਹਿਲਾਂ ਮੇਰੀ ਲਾਈਫ ਕਿੱਦਾਂ ਦੀ ਸੀਗੀ। ਉਦੋਂ ਉਹਨੇ ਕਈ ਕੁਛ ਹੈ ਨਾ ਗੱਲਾਂ ਲਿਖੀਆਂ ਸੀਗੀਆਂ ਆਪਣੀ ਉਸ ਟਾਈਮ ਦੀਆਂ। ਅਤੇ ਉਹ ਕਹਿੰਦੀ ਸੀ ਵੀ ਮੇਰੇ ਕਾਰ ਗਰਾਜ ਦੇ ਵਿੱਚ ਨਾ, ਕਹਿੰਦੀ, ਮਹਿੰਗੀ ਤੋਂ ਮਹਿੰਗੀ ਗੱਡੀ ਖੜ੍ਹੀ ਆ, ਪਰ ਕਹਿੰਦੀ ਇਸ ਟਾਈਮ ਮੈਂ ਕਹਿੰਦੀ ਹੋਸਪਿਟਲ ਦੇ ਵਿੱਚ ਵੀਲ ਚੇਅਰ 'ਤੇ ਘੁੰਮ ਰਹੀ ਹਾਂ। ਅਤੇ ਉਸ ਤੋਂ ਬਾਅਦ ਉਹ ਲਿਖਦੀ ਆ, ਕਹਿੰਦੀ ਮੇਰੀ ਜਿਹੜੀ ਅਲਮਾਰੀ ਆ ਉਹਦੇ ਵਿੱਚ ਮਹਿੰਗੇ ਤੋਂ ਮਹਿੰਗਾ ਕੱਪੜਾ, ਮਹਿੰਗੀ ਤੋਂ ਮਹਿੰਗੀ ਜਵੈਲਰੀ ਅਤੇ ਮਹਿੰਗੀ ਤੋਂ ਮਹਿੰਗੀ ਜੁੱਤੀਆਂ, ਬਹੁਤ ਕੁਛ ਮੇਰੀ ਅਲਮਾਰੀ ਦੇ ਵਿੱਚ ਇੱਦਾਂ ਦਾ ਪਿਆ, ਲੇਕਿਨ ਕਹਿੰਦੀ ਅੱਜ ਇਸ ਟਾਈਮ ਮੈਂ ਕਹਿੰਦੀ ਇੱਕ ਕੱਪੜੇ ਦੇ ਵਿੱਚ ਲਿਪਟੀ ਹੋਈ ਨੰਗੇ ਪੈਰੀਂ ਹੋਸਪਿਟਲ ਦੇ ਵਿੱਚ ਬੈਠੀ ਹਾਂ, ਹੈ ਨਾ। ਦੇਖੋ ਜੀ, ਜਿਹੜੇ ਇਨਸਾਨ ਨੇ ਇੰਨੀ ਕਮਾਈ ਕੀਤੀ ਹੋਵੇ, ਇੰਨੀ ਮਿਹਨਤ ਕੀਤੀ ਹੋਵੇ, ਐਂਡ ਜਦੋਂ ਉਹਦਾ ਆਉਂਦਾ, ਉਹਨੂੰ ਫੀਲ ਹੁੰਦਾ ਕਿ ਵੀ ਇਹ ਤਾਂ ਸਾਰਾ ਜਿਹੜਾ ਕੁਛ ਸੀਗਾ ਵੀ ਇੱਕ ਸੁਪਨਾ ਸੀਗਾ, ਇੱਕ ਸਦਾ ਲਈ ਨਹੀਂ ਸੀ ਇਹ ਚੀਜ਼, ਹੈ ਨਾ। ਅਤੇ ਉਸ ਤੋਂ ਬਾਅਦ ਜੀ ਉਹ ਕਹਿੰਦੀ ਲਿਖਦੀ ਆ, ਕਹਿੰਦੀ ਮੇਰੀ ਬੈਂਕ ਦੇ ਵਿੱਚ ਬਹੁਤ ਪੈਸਾ ਪਿਆ, ਲੇਕਿਨ ਕਹਿੰਦੀ ਵੀ ਉਹ ਇਸ ਟਾਈਮ ਮੇਰੇ ਕਿਸੇ ਕੰਮ ਦਾ ਨਹੀਂ ਹੈਗਾ ਕਿਉਂਕਿ ਆਖਰੀ ਸਟੇਜ ਹੁੰਦੀ ਆ ਉਹਦੀ, ਉਹਨੂੰ ਡਾਕਟਰ ਵੀ ਜਿੱਦਾਂ ਜਵਾਬ ਦੇ ਦਿੰਦੇ ਆ। ਉਹ ਕਹਿੰਦੀ ਵੀ ਮੇਰਾ ਘਰ ਆ ਜਿਹੜਾ ਉਹ ਮਹਿਲ ਵਰਗਾ, ਪਰ ਕਹਿੰਦੀ ਇਸ ਟਾਈਮ ਮੈਂ ਕਹਿੰਦੀ ਹੋਸਪਿਟਲ ਦੇ ਵਿੱਚ ਇੱਕ ਡਬਲ ਬੈੱਡ ਦੇ ਵਿੱਚ ਪਈ ਹਾਂ, ਚਿੱਟੇ ਕੱਪੜੇ ਵਿੱਚ ਲਿਪਟੀ ਹੋਈ। ਉਸ ਤੋਂ ਬਾਅਦ ਉਹ ਲਿਖਦੀ ਆ, ਕਹਿੰਦੀ ਵੀ ਮੈਂ ਪੰਜ ਸਿਤਾਰਾ ਹੋਟਲ ਨੂੰ ਦੂਜੇ ਪੰਜ ਸਿਤਾਰਾ ਹੋਟਲ ਦੇ ਵਿੱਚ ਬਦਲ ਸਕਦੀ ਹਾਂ, ਵੀ ਮਤਲਬ ਮੇਰੇ ਕੋਲ ਇੰਨਾ ਪੈਸਾ, ਇੰਨਾ ਕੁਛ ਹੈਗਾ ਸੀ, ਲੇਕਿਨ ਇਸ ਟਾਈਮ ਕਹਿੰਦੀ ਮੈਂ ਹੋਸਪਿਟਲ ਦੇ ਵਿੱਚ ਇੱਕ ਲੈਬੋਰਟਰੀ ਤੋਂ ਦੂਸਰੀ ਲੈਬੋਰਟਰੀ ਤੱਕ ਜਾ ਰਹੀ ਹਾਂ, ਆਪਣੇ ਟੈਸਟ ਕਰਵਾ ਰਹੀ ਹਾਂ। ਉਸ ਤੋਂ ਬਾਅਦ ਉਹ ਲਿਖਦੀ ਆ, ਕਹਿੰਦੀ ਮੈਂ ਕਰੋੜਾਂ ਲੋਕਾਂ ਨੂੰ ਆਪਣੇ ਆਟੋਗ੍ਰਾਫ ਦਿੱਤੇ, ਲੇਕਿਨ ਕਹਿੰਦੀ ਇਸ ਟਾਈਮ ਮੈਂ ਆਖਰੀ ਆਪਣਾ ਆਟੋਗ੍ਰਾਫ ਡਾਕਟਰ ਦੇ ਉਸ ਨੋਟ 'ਤੇ ਲਿਖ ਰਹੀ ਹਾਂ ਜਿਹਦੇ 'ਤੇ ਉਹਨੇ ਲਿਖਿਆ ਕਿ ਵੀ ਅਗਰ ਤੇਰਾ ਇਹ ਇਲਾਜ ਇਸ ਤਰ੍ਹਾਂ ਅਸੀਂ ਕਰਦੇ ਹਾਂ ਤਾਂ ਅਸੀਂ ਇਸ ਲਈ ਜ਼ਿੰਮੇਵਾਰ ਨਹੀਂ ਹੈਗੇ ਅਗਰ ਤੇਰੀ ਡੈਥ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਜੀ ਉਹ ਐਂਡ ਦੇ ਵਿੱਚ ਲਿਖਦੀ ਆ, ਕਹਿੰਦੀ ਮੇਰੇ ਕੋਲੇ ਮੇਰਾ ਆਪਣਾ ਇੱਕ ਨਿੱਜੀ ਜਹਾਜ਼ ਆ ਜਿਹਦੇ ਵਿੱਚ ਮੈਂ ਕਿਤੇ ਵੀ ਆ ਜਾ ਸਕਦੀ ਸੀਗੀ, ਘੁੰਮ ਫਿਰ ਸਕਦੀ ਸੀ, ਪਰ ਕਹਿੰਦੀ ਇਸ ਟਾਈਮ ਮੈਨੂੰ ਵੀਲ ਚੇਅਰ 'ਤੇ ਬੈਠਣ ਲਈ ਵੀ ਦੋ ਬੰਦਿਆਂ ਦੀ ਸਹਾਇਤਾ ਦੀ ਜ਼ਰੂਰਤ ਪੈਂਦੀ ਆ। ਇਸ ਲਈ ਜੀ ਦੇਖੋ, ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਨਾ ਹੀ ਇੱਥੋਂ ਵੱਡੇ ਵੱਡੇ ਸਿਕੰਦਰ ਦੇਖੋ ਆਏ ਆ ਦੁਨੀਆ 'ਤੇ, ਉਹ ਵੀ ਕੁਛ ਨਹੀਂ ਲੈ ਕੇ ਗਏ। ਸਿਕੰਦਰ ਕਹਿੰਦਾ ਸੀ ਕਿ ਮੈਂ ਸਾਰੀ ਦੁਨੀਆ ਜਿੱਤਣੀ ਆ, ਹੈ ਨਾ, ਔਰ ਉਹਨੇ ਜਿੱਤ ਵੀ ਲਈ, ਲੇਕਿਨ ਅਖੀਰਲੇ ਟਾਈਮ ਦੇ ਵਿੱਚ ਉਹਨੇ ਵੀ ਇਹੀ ਕਿਹਾ ਸੀ ਕਿ ਜਦੋਂ ਮੇਰੀ ਅਰਥੀ ਜਾਊਗੀ ਨਾ, ਮੇਰੇ ਦੋਨੇ ਹੀ ਹੱਥ ਮੇਰੀ ਅਰਥੀ ਤੋਂ ਬਾਹਰ ਕੱਢ ਦਿਓ, ਕਿਉਂਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਵੀ ਮੈਂ ਖਾਲੀ ਹੱਥ ਜਾ ਰਿਹਾ, ਇੱਥੋਂ ਕੋਈ ਪੰਡਾ ਨਹੀਂ ਭਰ ਕੇ ਲੈ ਕੇ ਜਾ ਰਿਹਾ। ਇਸ ਲਈ ਜੀ ਸਾਡੀ ਸੋਚ ਇੰਨੀ ਵਧੀਆ ਹੋਣੀ ਚਾਹੀਦੀ ਆ ਵੀ ਅਸੀਂ ਇਹ ਨਾ ਸੋਚੀਏ ਕਿ ਵੀ ਕਿਸੇ ਚੀਜ਼ ਨੂੰ ਪਾਉਣ ਲਈ ਅਸੀਂ ਗਲਤ ਰਸਤੇ ਅਪਣਾਈਏ, ਗਲਤ ਕਰਮ ਕਰੀਏ ਜਾਂ ਕਿਸੇ ਦਾ ਨੁਕਸਾਨ ਕਰੀਏ, ਹੈ ਨਾ। ਅਤੇ ਇਹ ਤਾਂ ਤੁਸੀਂ ਦੇਖੋ, ਜਿਹੜੇ ਵਿਚਾਰੇ ਇੰਨੀ ਮਿਹਨਤ ਕਰਕੇ ਵੀ ਇਨਸਾਨ ਆ ਜਿਹੜੇ ਇੱਥੋਂ ਤੱਕ ਪਹੁੰਚੇ ਹੁੰਦੇ ਆ, ਅਤੇ ਐਂਡ ਦੇ ਵਿੱਚ ਫਿਰ ਉਹ ਵੀ ਤਾਂ ਖਾਲੀ ਹੱਥ ਹੀ ਜਾਂਦੇ ਆ। ਇਹ ਜਿੱਦਾਂ ਸੱਚਾਈ ਆ ਸਾਡੀ ਜ਼ਿੰਦਗੀ ਦੀ। ਅਤੇ ਤਾਂ ਹੀ ਕਹਿੰਦੇ ਹੁੰਦੇ ਆ ਵੀ ਜਿੱਦਾਂ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕੁਛ ਵਾਪਰਦਾ ਨਾ, ਸਾਨੂੰ ਕੁਛ ਨਹੀਂ ਮਿਲਦਾ ਹੈਗਾ, ਤਾਂ ਉਸ ਟਾਈਮ 'ਤੇ ਤੁਸੀਂ ਟੈਨਸ਼ਨ ਨਾ ਲਿਆ ਕਰੋ, ਚਿੰਤਾ 'ਚ ਨਾ ਪਿਆ ਕਰੋ, ਕਿਉਂਕਿ ਪਰਮਾਤਮਾ ਨੇ ਸਾਡੇ ਲਈ ਉਹ ਰਾਹ ਚੁਣਿਆ ਨਹੀਂ ਹੁੰਦਾ ਹੈਗਾ, ਉਸ ਤੋਂ ਵਧੀਆ ਕੋਈ ਹੋਰ ਰਾਹ ਚੁਣਿਆ ਹੁੰਦਾ, ਹੈ ਨਾ। ਇਸ ਲਈ ਸਾਨੂੰ ਪਰਮਾਤਮਾ ਨੇ ਇਹੀ ਦੱਸਿਆ ਕਿ ਜਿਹੜੀ ਜ਼ਿੰਦਗੀ ਆ, ਇੱਕ ਇੱਕ ਨਦੀ ਦੀ ਤਰ੍ਹਾਂ ਇੱਕ ਵਹਾਅ ਇਹ ਤੁਰੀ ਜਾਣੀ ਆ, ਸਮਾਂ ਆਪਣੀ ਚਾਲੇ ਤੁਰਿਆ ਜਾਣਾ। ਅੱਜ ਸਾਡਾ ਸਮਾਂ ਦੁੱਖ ਦਾ, ਕੱਲ੍ਹ ਨੂੰ ਸਾਡਾ ਸਮਾਂ ਸੁੱਖ ਦਾ ਵੀ ਆਊਗਾ, ਹੈ ਨਾ। ਉਸ ਤੋਂ ਬਾਅਦ ਦੇਖੋ ਜੀ ਤੁਸੀਂ ਐਂਡ ਪੁਆਇੰਟ 'ਤੇ ਜਾ ਕੇ ਸਾਨੂੰ ਸਬਰ ਸੰਤੋਖ ਕਿੱਥੋਂ ਆਉਂਦਾ? ਸਾਨੂੰ ਇਹਨਾਂ ਗੱਲਾਂ ਤੋਂ ਆਉਂਦਾ ਕਿ ਇੱਥੋਂ ਲੈ ਕੇ ਕੁਛ ਨਹੀਂ ਜਾਣਾ ਨਾਲ। ਇਹੀ ਆ ਕਿ ਇੱਥੇ ਸਾਡੀਆਂ ਜਿਹੜੀਆਂ ਜ਼ਿੰਦਗੀ ਦੀਆਂ ਜ਼ਰੂਰਤਾਂ ਨੇ, ਸਾਡੀ ਜ਼ਿੰਦਗੀ ਦੀਆਂ ਜਿਹੜੀਆਂ ਸਾਨੂੰ ਬਹੁਤ ਜ਼ਰੂਰੀ ਜ਼ਰੂਰਤਾਂ ਨੇ ਨਾ, ਉਹ ਪੂਰੀਆਂ ਸਾਡੀਆਂ ਹੋਣੀਆਂ ਚਾਹੀਦੀਆਂ ਨੇ, ਹੈ ਨਾ। ਅਤੇ ਬਾਕੀ ਤਾਂ ਜੀ ਦੇਖੋ ਸਾਡੀ ਆਪਣੀਆਂ ਵਧਾਏ ਹੋਏ ਖਰਚੇ ਆ, ਜਿਹੜੇ ਅਸੀਂ ਆਪ ਖੁਦ ਵਧਾਉਂਦੇ ਹਾਂ, ਖੁਦ ਫਿਰ ਕਰਜ਼ੇ ਚੱਕਦੇ ਹਾਂ, ਫਿਰ ਕਰਜ਼ਿਆਂ ਥੱਲੇ ਆਉਂਦੇ ਹਾਂ, ਹੈ ਨਾ, ਫਿਰ ਦੁਖੀ ਹੁੰਦੇ ਹਾਂ, ਹੈ ਨਾ। ਅਤੇ ਬਾਕੀ ਇਹ ਆ ਕਿ ਜੀ ਦੇਖੋ ਜਿਹੜਾ ਇਨਸਾਨ ਨੇ ਮਿਹਨਤ ਕੀਤੀ ਹੁੰਦੀ ਆ, ਉੱਥੋਂ ਤੱਕ ਬੜੇ ਔਖੇ ਰਾਹਾਂ 'ਤੇ ਚੱਲ ਕੇ ਉੱਥੇ ਤੱਕ ਪਹੁੰਚਿਆ ਹੁੰਦਾ, ਫਿਰ ਅਖੀਰ ਦੇ ਵਿੱਚ ਉਹਨੂੰ ਇਹ ਚੀਜ਼ ਦਾ ਫੀਲ ਹੁੰਦੀ ਆ ਕਿ ਮੈਂ ਕਿਸੇ ਨਾਲ ਜਾਂ ਧੱਕਾ ਕੀਤਾ, ਜਾਂ ਫਿਰ ਮੈਂ ਵੀ ਇੰਨਾ ਟਾਈਮ, ਇੰਨਾ ਸਮਾਂ ਆਪਣੀ ਜ਼ਿੰਦਗੀ ਦਾ ਬੇਕਾਰ ਹੀ ਕੱਢ ਦਿੱਤਾ ਟੈਨਸ਼ਨਾਂ ਦੇ ਵਿੱਚ ਪੈ ਪੈ ਕੇ, ਜਦ ਕਿ ਅਖੀਰ ਦੇ ਵਿੱਚ ਜਾਣਾ ਤਾਂ ਇਸੇ ਤਰ੍ਹਾਂ ਸੀ, ਸਭ ਕੁਛ ਤਾਂ ਇੱਥੇ ਹੀ ਰਹਿ ਜਾਣਾ, ਹੈ ਨਾ, ਉਹ ਨਾਲ ਤਾਂ ਕੁਛ ਵੀ ਨਹੀਂ ਜਾਣਾ। ਇਸ ਲਈ ਜੀ ਚੰਗਾ ਸੋਚਿਆ ਕਰੋ, ਖੁਸ਼ ਰਿਹਾ ਕਰੋ ਹਰ ਵਕਤ, ਜ਼ਿੰਦਗੀ ਨੂੰ ਹਰ ਪਲ ਹਰ ਸਮੇਂ ਇਹਨੂੰ ਇੰਜੋਏ ਕਰਿਆ ਕਰੋ। ਹਰ ਪਲ ਜ਼ਿੰਦਗੀ ਦਾ ਨਾ ਐਂ ਸਮਝਿਆ ਕਰੋ ਕਿ ਪਰਮਾਤਮਾ ਨੇ ਮੈਨੂੰ ਬਹੁਤ ਵਧੀਆ ਮੌਕਾ ਦਿੱਤਾ ਆਪਣੀ ਜ਼ਿੰਦਗੀ ਜੀਣ ਦਾ। ਇੱਕ ਹੋਰ ਜਿੱਦਾਂ ਹੁਣ ਆਪਾਂ ਸਵੇਰੇ ਉੱਠਦੇ ਹਾਂ ਨਾ, ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਨੇ ਮੈਨੂੰ ਇੱਕ ਹੋਰ ਵਧੀਆ ਦਿਨ ਦੇ ਤਾ ਜ਼ਿੰਦਗੀ ਜਿਉਣ ਲਈ, ਇੱਕ ਹੋਰ ਵਧੀਆ ਮੌਕਾ ਦੇ ਤਾ ਮੈਨੂੰ ਜ਼ਿੰਦਗੀ ਜਿਉਣ ਲਈ, ਹੈ ਨਾ। ਅਤੇ ਉਸ ਦਿਨ ਨੂੰ ਤੁਸੀਂ ਮਤਲਬ ਖੁਸ਼ ਹੋ ਕੇ ਮਾਣੋ, ਆਪਣਿਆਂ ਦੇ ਸੰਗ ਮਾਣੋ, ਚੰਗੇ ਵਿਚਾਰ ਰੱਖ ਕੇ ਉਸ ਦਿਨ ਚੱਲੋ, ਹੈ ਨਾ। ਕਿਉਂਕਿ ਦੇਖੋ ਜੀ, ਉਹ ਤਾਂ ਹੀ ਤਾਂ ਕਹਿੰਦੇ ਆ ਨਾ, ਇੱਕ ਪਲ ਦਾ ਵਿਸਾਹ ਨਹੀਂ ਹੈਗਾ, ਇੱਕ ਘੜੀ ਦਾ ਵਿਸਾਹ ਨਹੀਂ ਹੈਗਾ, ਇੱਕ ਸੈਕਿੰਡ ਦਾ ਵਿਸਾਹ ਨਹੀਂ ਹੈਗਾ ਇਨਸਾਨ ਦਾ, ਹੈ ਨਾ। ਅਤੇ ਫਿਰ ਪਤਾ ਨਹੀਂ ਅਸੀਂ ਕਿਉਂ ਇੰਨਾ ਮਾਣ ਕਰਦੇ ਹਾਂ ਕਿ ਪਤਾ ਨਹੀਂ ਮੈਂ ਉਹ ਕਰ ਦੂੰ, ਮੈਂ ਉਹਨੂੰ ਐਂ ਕਰ ਦੂੰ, ਇਹਨੂੰ ਐਂ ਕਰ ਦੂੰਗਾ। ਇਹ ਸਾਰੀਆਂ ਸਾਡੀਆਂ ਜੀ ਗਲਤ ਸੋਚਾਂ ਨੇ। ਇਹਨਾਂ ਸੋਚਾਂ ਤੋਂ ਪਰੇ ਹਟ ਕੇ ਨਾ ਜ਼ਿੰਦਗੀ ਖੁਸ਼ ਹੋ ਕੇ ਜਿਓ, ਸਾਰਿਆਂ ਨਾਲ ਖੁਸ਼ ਹੋ ਕੇ ਆਪਣਾ ਰਹੋ। ਅਤੇ ਬਾਕੀ ਜੀ ਤੁਸੀਂ ਖੁਦ ਵੀ ਸਿਆਣੇ ਹੋ, ਹੈ ਨਾ, ਤੁਹਾਨੂੰ ਵੀ ਸਾਰਾ ਕੁਛ ਪਤਾ ਹੀ ਆ ਜ਼ਿੰਦਗੀ ਦੇ ਵਿੱਚ ਕੀ ਕੀ ਵਾਪਰਦਾ, ਕੀ ਕੀ ਹੁੰਦਾ, ਹੈ ਨਾ। ਇਸ ਲਈ ਜੀ ਆਪਣੇ ਬੱਚਿਆਂ ਨੂੰ ਵੀ ਵਧੀਆ ਸਿੱਖਿਆ ਦਿਆ ਕਰੋ। ਸਬਰ ਸੰਤੋਖ ਦੀ ਲਾਈਫ ਜੀਵੋਗੇ ਤਾਂ ਖੁਸ਼ ਰਹੋਗੇ ਹਮੇਸ਼ਾ ਹੀ। ਇੱਕੋ ਹੀ ਇੱਕ ਇਲਾਜ ਹੈ ਇਹਦਾ, ਜਦੋਂ ਸਬਰ ਸੰਤੋਖ ਨਾਲ ਅਸੀਂ ਜ਼ਿੰਦਗੀ ਬਤੀਤ ਕਰਨ ਲੱਗ ਗਏ, ਚੰਗੀ ਸੋਚ ਰੱਖ ਕੇ ਚੱਲਣ ਲੱਗ ਗਏ, ਤਾਂ ਜ਼ਿੰਦਗੀ ਦੀ ਸਾਨੂੰ ਕੋਈ ਸ਼ਿਕਾਇਤ ਹੀ ਨਹੀਂ ਰਹਿਣੀ ਜ਼ਿੰਦਗੀ ਤੋਂ ਜੀ। ਸਤਿ ਸ਼੍ਰੀ ਅਕਾਲ ਜੀ। Please like, share and subscribe my channel. ਅਗਰ ਤੁਹਾਨੂੰ ਮੇਰੇ ਵਿਚਾਰ, ਮੇਰੀ ਸੋਚ ਵਧੀਆ ਲੱਗਦੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.